ਮੈਂ ਹਾਂ ਪ੍ਰਣਵ ਮੁੰਜਾਲ, ਤੁਹਾਨੂੰ ਇਸ ਟਾਈਮ ਦਿਖਾ ਰਿਹਾ ਦਸ਼ਮੇਸ਼ ਨਗਰ ਤੋਂ, ਜੋ ਕਿ ਰਾਤ ਚੋਰਾਂ ਵੱਲੋਂ ਇੱਕ ਘਰ ਵਿੱਚ ਧਾਵਾ ਬੋਲਿਆ ਗਿਆ ਹੈ, ਜੋ ਕਿ ਪਰਿਵਾਰ ਦੇ ਘਰ ਚੋਂ ਸਿਲੰਡਰ ਅਤੇ ਤਿੰਨ ਮੋਬਾਈਲ ਚੋਰੀ ਕਰਕੇ ਲੈ ਗਏ ਹਨ।
ਬੀਤੀ ਹੋਈ ਰਾਤ ਅਸੀਂ ਕਿਰਾਏ ਤੇ ਤਿੰਨ ਚਾਰ ਘਰ ਇੱਥੇ ਭਗਵਾਨ ਪੱਤਰਕਾਰ ਦੇ ਘਰੇ ਰਹਿੰਦੇ ਹਾਂ। ਸਾਨੂੰ ਕਾਫੀ ਟਾਈਮ ਹੋ ਗਿਆ ਇੱਥੇ ਘਰ ਰਹਿੰਦਿਆਂ ਨੂੰ, ਤੇ ਰਾਤੀ 1 ਵਜੇ ਤੋਂ ਬਾਅਦ ਸਾਡੇ ਘਰ ਦੇ ਵਿੱਚ ਚੋਰ ਆਏ ਨੇ। ਪਹਿਲਾਂ ਉਹਨਾਂ ਨੇ ਸਿਲੰਡਰ ਲਾਇਆ ਹੈ। ਇੱਥੇ ਸਾਡੇ ਆ ਮੰਜੇ ਪਏ ਹੋਏ ਨੇ, ਉੱਥੇ ਸਾਡੇ ਸਰਾਣੇ ਇੱਕ ਮੋਬਾਈਲ ਪਿਆ ਸੀ, ਉਹ ਚੱਕਿਆ। ਇੱਕ ਉਹ ਅੰਕਲ ਤੇਰੇ ਨੇ, ਉਹਨਾਂ ਦਾ ਬੀੜੀਆਂ ਦਾ ਬੰਡਲ ਸੀ ਨਾਲ, ਉਹ ਬੰਡਲ ਤੇ ਬੀੜੀਆਂ ਦਾ ਤੇ ਮੋਬਾਈਲ ਦੋਵੇਂ ਪਏ ਸੀ, ਉਹ ਚੱਕ ਕੇ ਇੱਥੋਂ ਆਹ ਕੁੜੀ ਪਈ ਹੋਈ ਆ ਮੰਜੇ ਤੇ, ਅੰਦਰ ਵੜੇ ਨੇ, ਅੰਦਰੋਂ ਦੋ ਮੋਬਾਈਲ ਚੱਕ ਕੇ ਤੇ ਉਵੇਂ ਹੀ ਜੇ 3 ਵਜੇ ਸਾਨੂੰ ਤਕਰੀਬਨ ਪਤਾ ਲੱਗਾ ਤੇ ਅਸੀਂ ਗਲੀਆਂ ਵੇਖਿਆ ਵੀ ਕੋਈ ਸਾਡਾ ਤੇ ਸਾਡਾ ਬੂਹਾ ਖੁੱਲ੍ਹਾ ਹੋਇਆ। ਇਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਲੱਗਾ ਵੀ ਚੋਰ ਕਿਹੜੇ ਪਾਸੇ ਗਏ ਨੇ, ਕਿੱਥੋਂ ਆਏ ਨੇ। ਇਹਨਾਂ ਦੀ ਖਾਸ ਕਰਕੇ ਸਾਰੀ ਦੁਨੀਆ ਚੋਰਾਂ ਦਾ ਪੜਤਾਲ ਇਹ ਸ਼ਹਿਰ ਦੇ ਵਿੱਚ ਕੀਤੀ ਜਾਵੇ। ਅਸੀਂ ਗਰੀਬ ਕਿਰਾਏ ਤੇ ਬੈਠੇ ਹਾਂ, ਕੋਈ ਸਾਡੇ ਕੋਲ ਘਰ ਦਾ ਮਕਾਨ ਨਹੀਂ ਤੇ ਸਾਡੀ ਤਾਂ ਵੀ ਚੋਰੀ ਇਸ ਘਰ ਦੇ ਵਿੱਚ ਹੋ ਗਈ। ਇੱਕ ਪੱਤਰਕਾਰ ਦੇ ਘਰ ਹੁੰਦਿਆਂ ਤੇ ਸਾਡੇ ਘਰ ਦੇ ਵਿੱਚ ਚੋਰੀ ਹੋ ਗਈ ਤੇ ਅਸੀਂ ਗਰੀਬ ਦਿਹਾੜੀ ਕਿੱਥੋਂ ਕਰਕੇ ਖਾ ਸਕਦੇ? ਸਾਡੀ ਤੇ ਇੱਕ ਟਾਈਮ ਦਿਹਾੜੀ ਵੀ ਨਹੀਂ ਲੱਗਦੀ, ਜਿੱਥੋਂ ਅਸੀਂ ਕਿਰਾਇਆ ਭਰ ਕੇ ਤੇ ਜਿਹੜੇ ਸਾਡੇ ਕੋਲ ਕੋਈ ਆਪਦਾ ਸਮਾਨ ਸੀ, ਉਹ ਵੀ ਰਾਤੀ ਲੈ ਗਏ।
ਵੀਰੇ, ਅਸੀਂ ਤੇ 1 ਵਜੇ ਦੀ ਗੱਲ ਹੈਗੀ ਹੈ, ਸਿਲੰਡਰ ਚੋਰੀ ਹੋ ਗਿਆ। ਅਸੀਂ 3 ਕੁ ਵਜੇ ਜਦੋਂ ਰੌਲਾ ਰੂਲਾ ਪਿਆ, ਅਸੀਂ ਬਾਹਰ ਜਾ ਕੇ ਵੇਖਿਆ ਹੈ ਤੇ ਉਹ ਜਦੋਂ ਟਾਈਮ ਦੇ ਲਾਈਟ ਲੂਟ ਕੋਈ ਵੀ ਨਹੀਂ ਸੀ ਜਾਗਦੀ ਪਈ, ਲਾਈਟਾਂ ਸਾਰੀਆਂ ਬੰਦ ਸੀ। ਰੌਲਾ ਪਿਆ, ਸਾਰੇ ਬਾਹਰ ਆਏ ਤੇ ਉਦੋਂ ਬਾਅਦ ਕਿਤਨਾ ਵੀਰੇ ਨੂੰ ਫੋਨ ਲਾਇਆ, ਵੀਰਾ ਫਿਰ ਆਇਆ ਸਾਰਾ ਮਾਲਕਦਾਰ, ਸਿਲੰਡਰ ਸਾਡਾ ਵੀ ਲੈ ਗਿਆ, ਫੋਨ ਫਾਨ ਵੀ ਲੈ ਗਿਆ। ਉਦੋਂ ਬਾਅਦ ਅਸੀਂ ਮੈਨੂੰ ਦੀਦੀ ਨੇ ਕਿਹਾ, ਕਹਿੰਦੀ ਅੱਜ ਬੱਚਾ ਤਾਂ ਦੇਖ, ਬੱਚਾ ਤਾਂ ਹੈਗਾ ਨਾ? ਕਹਿੰਦੀ ਬੱਚਾ ਤਾਂ ਨਹੀਂ ਚੱਕ ਕੇ ਲੈ ਗਏ? ਵਾਹਵਾ ਬੱਚੇ ਨੂੰ ਵੇਖਿਆ, ਵਾਹਵਾ ਹੈਗਾ, ਬੱਚੇ ਨਹੀਂ ਵਾਹਵਾ ਚੱਕ ਕੇ ਲੈ ਗਏ। ਕੋਈ ਜ਼ਿੰਮੇਵਾਰ ਕੋਈ ਇੱਥੇ ਹੈਗਾ ਸੀ?
ਤੁਹਾਨੂੰ ਵਾਰਦਾਤ ਹੋਈ ਹੈ?
ਜਦੋਂ ਭਾਜੀ ਇਹ ਸਾਰੀ ਵਾਰਦਾਤ ਹੋਈ ਆ, ਉਸ ਤੋਂ ਬਾਅਦ ਅਸੀਂ ਜਿਨ੍ਹਾਂ ਦੀ ਮਤਲਬ ਕਿ ਕੈਮਰੇ ਲੱਗੇ ਹੋਏ ਸੀ ਆਸ ਪੜੋਸ 'ਚ, ਅਸੀਂ ਉਹਨਾਂ ਕੋਲ ਗਏ। ਅਸੀਂ ਕਿਹਾ ਵੀ ਚਲੋ ਸਾਨੂੰ ਪਤਾ ਤਾਂ ਚੱਲੇ ਵੀ ਕਿਹਨਾਂ ਨੇ ਮਤਲਬ ਵਾਰਦਾਤ ਕੀਤੀ ਆ। ਤੇ ਬਟ ਕੀ ਕਰੀਏ, ਨਾ ਤਾਂ ਕੋਈ PCR ਦੀ ਕੋਈ ਇੱਥੇ ਫੈਸਿਲਿਟੀਜ਼ ਹੈਗੀ ਸੀ ਤੇ ਨਾ ਹੀ ਇੱਥੇ ਸਟਰੀਟ ਲਾਈਟ ਕੋਈ ਜਲਦੀ ਪਈ ਸੀਗੀ। ਅਗਰ ਸਟਰੀਟ ਲਾਈਟ ਜਲਦੀ ਹੁੰਦੀ ਤਾਂ ਸਾਨੂੰ ਪਤਾ ਚੱਲ ਜਾਂਦਾ ਵੀ ਕਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਹੈ। ਤੇ ਸਾਨੂੰ ਕੋਈ ਵੀ ਮਤਲਬ ਕਿ ਉਹਦਾ ਕਿਊ ਮਿਲ ਹੀ ਨਹੀਂ ਰਿਹਾ ਵੀ ਕਿੱਥੇ ਮਤਲਬ ਕਿਹਨਾਂ ਨੇ ਸਾਡੇ ਨਾਲ ਆਹ ਹਾਦਸਾ ਕੀਤਾ।
ਤੁਸੀਂ ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਤਕਰੀਬਨ 1-1:30 ਵਜੇ ਦੀ ਘਟਨਾ ਹੈ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ 3 ਵਜੇ ਪਤਾ ਲੱਗਿਆ, ਉਹ ਵੀ ਜਦੋਂ ਆਂਟੀ ਜੀ ਉੱਠੇ ਆ ਸਿਮਰਨ ਕਰਨ ਵਾਸਤੇ ਤੇ ਉਹਨਾਂ ਨੇ ਮੈਨੂੰ ਜਗਾਇਆ, ਕਹਿੰਦੇ ਵੀ ਸ਼ਿਖਾ, ਤੂੰ ਮੇਰਾ ਮਤਲਬ ਕਿ ਮੇਰਾ ਫੋਨ ਦੇਖਿਆ? ਮੈਂ ਕਿਹਾ ਨਹੀਂ। ਕਹਿੰਦੇ ਵੀ ਮੇਰਾ ਫੋਨ ਨਹੀਂ ਹੈਗਾ, ਸਰਾਣੇ ਥੱਲੇ ਪਿਆ ਸੀਗਾ। ਤੇ ਫਿਰ ਮੈਂ ਕਹਿੰਦੇ ਵੀ ਤੂੰ ਆਪਣੇ ਕਮਰੇ 'ਚ ਵੀ ਦੇਖ ਵੀ ਤੇਰੇ ਕਮਰੇ 'ਚ ਵੀ ਕੁਛ ਹੈਗਾ ਕਿ ਨਹੀਂ ਹੈਗਾ, ਕਿ ਮੇਰਾ ਹੀ ਫੋਨ ਨਹੀਂ ਲੱਭਦਾ ਪਿਆ। ਫਿਰ ਜਦੋਂ ਮੈਂ ਆਪਣੇ ਕਮਰੇ 'ਚ ਦੇਖਿਆ, ਮੇਰੇ ਕਮਰੇ ਵਿੱਚ ਵੀ ਦੋਨੋਂ ਫੋਨ ਫਰਿੱਜ ਦੇ ਉੱਤੇ ਚਾਰਜਰ ਲੱਗੇ ਹੋਇਆ ਸੀ ਤੇ ਉਹ ਹੈ ਨਹੀਂ ਸੀਗੇ। ਫਿਰ ਉਸ ਤੋਂ ਬਾਅਦ ਫਿਰ ਇੱਕ ਹੋਰ ਕੁੜੀ ਸੀਗੀ ਰਹਿੰਦੀ, ਉਹਨੂੰ ਅਸੀਂ ਪੁੱਛਿਆ, ਅਸੀਂ ਕਿਹਾ ਵੀ ਤੂੰ ਦੇਖ। ਫਿਰ ਵੀ ਮਤਲਬ ਇੱਦਾਂ ਸਾਰੇ ਜਣੇ ਅਸੀਂ ਉੱਠ ਕੇ ਬਹਿ ਗਏ। ਫਿਰ ਉਹਨੇ ਦੇਖਿਆ, ਉਹ ਕਹਿੰਦੀ ਵੀ ਮੇਰਾ ਫੋਨ ਵਗੈਰਾ ਤਾਂ ਹੈਗਾ ਵਾ। ਥੋੜ੍ਹੀ ਦੇਰ ਬਾਅਦ ਉਹਦੀ ਜਦੋਂ, ਕਿਉਂਕਿ ਨੀਂਦ 'ਚ ਸੀ, ਜਦੋਂ ਥੋੜ੍ਹੀ ਦੇਰ ਬਾਅਦ ਅਸੀਂ ਜਾਗ ਖੁੱਲ੍ਹੀ ਉਹਦੀ ਪ੍ਰੋਪਰ ਤਰੀਕੇ ਨਾਲ, ਫਿਰ ਉਹਨੇ ਦੇਖਿਆ ਕਿ ਮੇਰਾ ਸਿਲੰਡਰ ਇੱਥੇ ਗਾਇਬ ਹੈਗਾ ਵਾ।
ਤੁਸੀਂ ਇਸ ਮਕਾਨ 'ਚ ਕਿੰਨੇ ਪਰਿਵਾਰ ਰਹਿ ਰਹੇ ਹੋ?
ਅਸੀਂ ਇਹਦੇ ਵਿੱਚ ਚਾਰ।